ਅੱਜ ਬਲਾਕ ਫ਼ਰੀਦਕੋਟ ਦੇ ਮੈਡੀਕਲ ਪ੍ਰਟੀਕਸ਼ਨਰ ਐਸੋਸ਼ੀਏਸ਼ਨ ਵੱਲੋਂ ਰਾਧਾ ਕ੍ਰਿਸ਼ਨ ਧਾਮ ਵਿੱਚ ਜ਼ਿਲ੍ਹਾ ਪ੍ਰਧਾਨ ਡਾਕਟਰ ਰਛਪਾਲ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਬਲਾਕ ਪ੍ਰਧਾਨ ਡਾਕਟਰ ਅੰਮ੍ਰਿਤਪਾਲ ਸਿੰਘ ਟਹਿਣਾ ਦੀ ਪ੍ਰਧਾਨਗੀ ਹੇਠ 2 ਸਾਲਾ ਇਜਲਾਸ ਦਾ ਆਯੋਜਨ ਕੀਤਾ ਗਿਆ। ਅੱਜ ਦੇ ਇਜਲਾਸ ਵਿੱਚ doctor Jagdev Singh Chahal, legal adviser Punjab, general ਸਕੱਤਰ ਡਾਕਟਰ ਗੁਰਤੇਜ ਸਿੰਘ ਬਚਾਕੀ ਅਤੇ ਜ਼ਿਲ੍ਹਾ ਡੈਲੀਗੇਟ ਡਾਕਟਰ ਗੁਰਜੰਟ ਸਿੰਘ ਝੱਖੜਵਾਲਾ, ਇਹਨਾਂ ਤਿੰਨਾਂ ਅਬਜ਼ਰਵਰਾਂ ਦੀ ਰਹਿਨੁਮਾਈ ਹੇਠ ਨਵੀਂ ਬਲਾਕ ਕਮੇਟੀ ਦਾ ਗਠਨ ਵੀ ਕੀਤਾ ਗਿਆ, ਜਿਸ ਵਿੱਚ ਸਾਰੇ ਡਾਕਟਰ ਸਾਥੀਆਂ ਦੀ ਸਰਬਸੰਮਤੀ ਨਾਲ ਡਾਕਟਰ ਰਛਪਾਲ ਸਿੰਘ ਜ਼ਿਲ੍ਹਾ ਪ੍ਰਧਾਨ ਅਤੇ ਡਾਕਟਰ ਅੰਮ੍ਰਿਤਪਾਲ ਸਿੰਘ ਟਹਿਣਾ ਨੂੰ ਤੀਸਰੀ ਵਾਰ ਬਲਾਕ ਪ੍ਰਧਾਨ ਚੁਣ ਲਿਆ ਗਿਆ। ਇਸ ਦੇ ਨਾਲ ਹੀ ਬਾਕੀ ਕਮੇਟੀ ਮੈਂਬਰਾਂ ਦੀ ਵੀ ਚੋਣ ਸਰਬਸੰਮਤੀ ਨਾਲ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਡਾਕਟਰ ਸਾਥੀਆਂ ਵੱਲੋਂ ਇਜਲਾਸ ਵਿੱਚ ਹਿੱਸਾ ਲਿਆ ਗਿਆ। ਇਸ ਮੌਕੇ ਬੀਤੇ ਸਮੇਂ ਪੰਜਾਬ ਵਿੱਚ ਹੜ੍ਹ ਪੀੜਤਾਂ ਲਈ ਮੈਡੀਕਲ ਪ੍ਰਟੀਕਸ਼ਨਰ ਐਸੋਸ਼ੀਏਸ਼ਨ ਬਲਾਕ ਫ਼ਰੀਦਕੋਟ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਏ ਗਏ ਅਤੇ ਲੋੜਵੰਦਾਂ ਨੂੰ ਫ੍ਰੀ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਦੇ ਨਾਲ ਹੀ ਬੱਚਿਆਂ ਦੇ ਦਾਨੀ ਧੰਨ ਧੰਨ ਬਾਬਾ ਬੁੱਢਾ ਜੀ ਦੇ ਸਲਾਨਾ ਜੋੜ ਮੇਲੇ ਮੌਕੇ ਹਰ ਸਾਲ ਮਨਾਏ ਜਾਣ ਵਾਲੇ ਧਾਰਮਿਕ ਸਮਾਗਮ ਵਿੱਚ ਵੀ ਐਸੋਸੀਏਸ਼ਨ ਵੱਲੋਂ 3 ਦਿਨਾਂ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ 1500 ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਵੰਡੀਆਂ ਗਈਆਂ। ਅੱਜ ਦੇ ਇਜਲਾਸ ਵਿੱਚ ਹੜ੍ਹ ਪੀੜਤਾਂ ਲਈ ਅਤੇ ਬਾਬਾ ਬੁੱਢਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਫ੍ਰੀ ਮੈਡੀਕਲ ਕੈਂਪ ਵਿੱਚ ਮੈਡੀਕਲ ਸੇਵਾਵਾਂ ਦੇਣ ਵਾਲੇ ਡਾਕਟਰ ਸਾਥੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਹੀ ਚੰਦ ਬਾਜਾ ਫ੍ਰੀ ਮੈਡੀਕਲ ਕੈਂਪ ਵਿੱਚ ਸਪੈਸ਼ਲ ਸਹਿਯੋਗ ਦੇਣ ਵਾਲੇ ਬੱਚਿਆਂ ਨੂੰ ਵੀ ਐਸੋਸੀਏਸ਼ਨ ਵੱਲੋਂ ਸਨਮਾਨਿਤ ਕੀਤਾ ਗਿਆ।
ਫ਼ਰੀਦਕੋਟ ਵੱਲੋਂ ਇਹਨਾਂ ਦਾ ਵੀ ਧੰਨਵਾਦ।
ਸਾਡਾ ਜੋ ਸਟੇਟ ਬਲਾਕ ਤੋਂ ਲੈ ਕੇ ਸਟੇਟ ਤੱਕ ਸਿਸਟਮ ਹੈ ਕਿ ਬਲਾਕ ਕਮੇਟੀਆਂ ਦੇ ਇਜਲਾਸ, ਉਸ ਤੋਂ ਬਾਅਦ ਜ਼ਿਲ੍ਹੇ ਦੇ ਇਜਲਾਸ, ਜ਼ਿਲ੍ਹੇ ਤੋਂ ਬਾਅਦ ਪੰਜਾਬ ਕਮੇਟੀ ਦੇ ਇਜਲਾਸ ਜਿਹੜੇ ਹੁੰਦੇ ਆ, ਸਟੇਟ ਦੇ ਇਜਲਾਸ ਜਿਹਨੂੰ ਅਸੀਂ ਕਹਿੰਦੇ ਆ। ਸਾਡਾ ਅੱਜ 2 ਸਾਲ ਬਾਅਦ ਜਿਹੜਾ ਹੈਗਾ ਬਲਾਕ ਦਾ ਇਜਲਾਸ ਹੋਇਆ। ਪਹਿਲੀ ਕਮੇਟੀ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਕੰਮਕਾਰ ਕੀਤਾ ਔਰ ਬਲਾਕ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਗਏ। ਅੱਜ ਫਿਰ ਤਕਰੀਬਨ ਜਿਹੜੀ ਹੈਗੀ ਆ ਪੁਰਾਣੀ ਕਮੇਟੀ ਹੀ ਦੁਬਾਰਾ ਚੁਣੀ ਗਈ ਆ, ਜਿਹਦੇ ਵਿੱਚ ਡਾਕਟਰ ਅੰਮ੍ਰਿਤਪਾਲ ਸਿੰਘ ਜੀ ਟਹਿਣਾ ਬਲਾਕ ਪ੍ਰਧਾਨ ਬਣੇ ਆ। ਬੜੀ ਖੁਸ਼ੀ ਹੋਈ ਹੈ ਕਿ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਕੰਮ ਕੀਤਾ ਹੈ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਜਿਹੜਾ ਹੈਗਾ ਹੋਰ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਹੈਗੀ ਹੈ ਪੂਰੀ ਬਲਾਕ ਕਮੇਟੀ ਨੂੰ ਨਾਲ ਲੈ ਕੇ ਪੂਰੀ ਬਲਾਕ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ। ਇਹ ਜਿਹੜਾ ਹੈਗਾ ਅਸੀਂ ਉਮੀਦ ਕਰਦੇ ਹਾਂ ਜੀ। ਸਾਡੇ ਬਲਾਕ ਦੇ ਵਿੱਚ ਤਕਰੀਬਨ ਜਿਹੜਾ ਹੈਗਾ 135 ਤੋਂ 140 ਮੈਂਬਰ ਹੈ, ਜਿਹੜੀ ਕਿ ਗਿਣਤੀ ਪਿਛਲੇ ਸਾਲ ਤਕਰੀਬਨ 100 ਦੇ ਕਰੀਬ ਸੀ। ਪਿਛਲੇ ਸਾਲ ਪ੍ਰਧਾਨ ਜੀ ਦੀ ਹਿੰਮਤ ਦੇ ਨਾਲ ਵੱਧ ਕੇ ਤਕਰੀਬਨ 35-40 ਮੈਂਬਰ ਨਵੇਂ ਜੁੜੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਹੋਰ ਵੀ ਅਸੀਂ ਗਿਣਤੀ ਨੂੰ ਵਧਾ ਕੇ ਜਿਹੜੀਆਂ ਸਰਕਾਰਾਂ ਸਾਡੇ ਨਾਲ ਜਿਹੜਾ ਹੈਗਾ ਉਹ ਗੁੱਲੀ ਡੰਡੇ ਦਾ ਖੇਲ ਖੇਡ ਰਹੀਆਂ ਕਿ ਇਹਨਾਂ ਦਾ ਕੀ ਹੈ, ਜੋ ਬਸ ਕਹਿਤਾ ਸੋ ਮੁੱਕਰ ਗਈਆਂ, ਉਹ ਅਸੀਂ ਸੰਘਰਸ਼ ਨੂੰ ਸੰਘਰਸ਼ ਕਰਕੇ ਸੰਘਰਸ਼ ਨੂੰ ਜਿਹੜੀ ਹੈਗੀ ਆ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ ਔਰ ਆਉਣ ਵਾਲੇ ਜਿਹੜੀ ਹੈਗੀ ਆ ਵੋਟਾਂ, ਉਹਦੇ ਵਿੱਚ ਸਰਕਾਰ ਨੂੰ ਪਤਾ ਲੱਗ ਜਾਏਗਾ ਕਿ ਵਾਅਦੇ ਕਰਕੇ ਵੋਟਾਂ ਤੋਂ ਕਿਵੇਂ ਮੁੱਕਰੀਦਾ ਜੀ। ਨਹੀਂ, ਫ਼ਰੀਦਕੋਟ ਹੀ ਅਸੀਂ ਇਜਲਾਸ ਰੱਖਿਆ ਸੀ ਜੀ। ਰਾਧਾ ਕ੍ਰਿਸ਼ਨ ਧਾਮ ਨਹਿਰਾਂ ਦੇ ਉੱਪਰ ਜਗ੍ਹਾ ਬਣੀ ਹੋਈ ਹੈ, ਬਹੁਤ ਵਧੀਆ ਇਹਨਾਂ ਦਾ ਹਾਲ ਹੈ, ਇੱਥੇ ਅਸੀਂ ਇਜਲਾਸ ਰੱਖਿਆ ਸੀ। ਸਾਡੇ ਇਜਲਾਸ ਦੇ ਵਿੱਚ ਚੋਣ ਅਬਜ਼ਰਵਰ ਦੇ ਤੌਰ ਤੇ ਪੰਜਾਬ ਵੱਲੋਂ ਜ਼ਿਲ੍ਹੇ ਦੇ ਜਿਹੜਾ ਹੈਗਾ doctor Jagdev Singh ji Chahal, legal adviser Punjab, doctor Gurtej Singh ji Machaki ਜ਼ਿਲ੍ਹਾ ਜਨਰਲ ਸਕੱਤਰ ਔਰ ਗੁਰਜੰਟ ਸਿੰਘ ਜੀ ਝੱਖੜਵਾਲਾ ਜ਼ਿਲ੍ਹਾ ਡੈਲੀਗੇਟ, ਉਹ ਸਾਡੀ ਅੱਜ ਚੋਣ ਕਰਾਉਣ ਲਈ ਇੱਥੇ ਪਹੁੰਚੇ ਸੀ ਐਜ਼ ਏ ਚੋਣ ਅਬਜ਼ਰਵਰ ਜੀ।
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਅੰਮ੍ਰਿਤਪਾਲ ਸਿੰਘ, ਬਲਾਕ ਪ੍ਰਧਾਨ, ਮੈਡੀਕਲ ਪ੍ਰੈਕਟਿਸਿੰਗ ਐਸੋਸੀਏਸ਼ਨ ਫ਼ਰੀਦਕੋਟ। ਅੱਜ ਸਾਡੇ ਬਲਾਕ ਦਾ ਸਾਡੇ ਸੀਨੀਅਰ ਸਾਥੀਆਂ ਨੇ, ਜੋ ਅਬਜ਼ਰਵਰ ਸਾਥੀ ਪਹੁੰਚੇ ਸੀ, ਉਹਨਾਂ ਨੇ ਬਲਾਕ ਦਾ ਇਜਲਾਸ ਕਰਾਇਆ, ਜਿਹਦੇ ਵਿੱਚ ਮੈਨੂੰ ਪਹਿਲਾਂ ਵੀ ਮੈਂ ਦੋ ਵਾਰ ਪ੍ਰਧਾਨ ਰਹਿ ਚੁੱਕਿਆ ਔਰ ਤੀਜੀ ਵਾਰ ਫਿਰ ਦੁਬਾਰਾ ਮੈਨੂੰ ਇਹ ਸੇਵਾ ਦਾ ਮੌਕਾ ਦਿੱਤਾ। ਮੈਂ ਆਸ ਕਰਦਾ ਕਿ ਮੇਰੀ ਕੋਸ਼ਿਸ਼ ਨਾਲ ਜੇ ਕਿਸੇ ਦਾ ਭਲਾ ਹੁੰਦਾ ਤਾਂ ਮੈਂ ਪਿੱਛੇ ਨਹੀਂ ਹਟਾਂਗਾ। ਮੈਂ ਇਹ ਆਪਣੀ ਡਿਊਟੀ ਪੂਰੇ ਤਨ ਮਨ ਧਨ ਨਾਲ ਨਿਭਾਵਾਂਗਾ ਜੀ। ਮੇਰੇ ਨਾਲ ਵੈਸੇ ਤਾਂ ਸਾਡੀ ਜਿਹੜੀ ਪਹਿਲਾਂ ਕਮੇਟੀ ਸੀ, ਜਨਰਲ ਸੈਕਟਰੀ ਡਾਕਟਰ ਕੁਲਵੰਤ ਸਿੰਘ ਸੀ, ਉਹ ਸੇਮ ਹੀ ਰੱਖੇ ਗਏ ਆ, ਡਾਕਟਰ ਸੇਵਕ ਸਿੰਘ ਸੀਨੀਅਰ ਮੀਤ ਪ੍ਰਧਾਨ, ਕੈਸ਼ੀਅਰ ਡਾਕਟਰ ਗੁਰਮੀਤ ਸਿੰਘ ਜੀ। ਔਰ ਸਾਡੀ ਕੋਸ਼ਿਸ਼ ਰਹੂਗੀ ਸਾਰੇ ਅਸੀਂ ਇੱਕ ਰਲ ਮਿਲ ਕੇ ਪੂਰੀ ਉੱਪਰ ਤੱਕ ਬਲਾਕ ਫ਼ਰੀਦਕੋਟ ਨੂੰ ਲੈ ਕੇ ਜਾਵਾਂਗੇ ਜੀ। ਬਿਲਕੁਲ, ਮੈਂ ਪਹਿਲਾਂ ਵੀ ਅਸੀਂ ਸਾਡੇ ਸਾਰੇ ਸਾਥੀ ਰਲ ਮਿਲ ਕੇ ਚੱਲਦੇ ਹਾਂ ਔਰ ਅਸੀਂ ਕੋਸ਼ਿਸ਼ ਸਾਡੀ ਇਹੀ ਰਹਿੰਦੀ ਆ, ਬਲਾਕ ਦੇ ਵਿੱਚ ਵੀ ਅਸੀਂ ਸਾਫ਼ ਸੁਥਰੀ ਪ੍ਰੈਕਟਿਸ ਕਰਨ ਲਈ ਪ੍ਰੇਰਿਤ ਕਰਦੇ ਹਾਂ ਔਰ ਜਿੰਨੇ ਵੀ ਸਾਡੇ ਟੀਮ ਮੈਂਬਰ ਨੇ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠ ਲੋਹੇ ਦੀ ਲੱਠ ਦੇ ਮੁਤਾਬਕ ਅਸੀਂ ਚੱਲ ਸਕੀਏ।
ਹਾਂਜੀ, ਮੈਂ doctor Jagdev Chahal, legal adviser Punjab. Punjab ਦੇ ਵਿੱਚ ਆਉਣ ਦਿਨਾਂ 'ਚ ਅਸੀਂ ਮਾਝੇ, ਮਾਲਵੇ, ਦੁਆਬੇ 'ਚ ਬਹੁਤ ਵੱਡੀਆਂ ਰੈਲੀਆਂ ਕਰਨ ਜਾ ਰਹੇ ਹਾਂ ਸਰਕਾਰ ਦੇ ਵਿਰੁੱਧ। ਜੇ ਸਰਕਾਰ ਉਹਨਾਂ ਰੈਲੀਆਂ ਤੋਂ ਵੀ ਨਾ ਝੁਕੀ ਤਾਂ ਅਸੀਂ ਉਸ ਤੋਂ ਬਾਅਦ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ। ਆਉਣ ਵਾਲੇ ਟਾਈਮ 'ਚ ਮੰਤਰੀਆਂ, ਐਮਐਲਏ ਜੀ ਨੂੰ ਡਿਸਟ੍ਰਿਕਟ ਲੈਵਲ 'ਤੇ ਮਤਲਬ ਅਸੀਂ ਘੇਰਾਂਗੇ ਤੇ ਆਉਣ ਵਾਲੇ ਟਾਈਮ 'ਚ ਵੱਧ ਤੋਂ ਵੱਧ ਸੰਘਰਸ਼ ਕਰਾਂਗੇ। ਇਹੀ ਸਾਡਾ ਮੇਨ ਮਕਸਦ ਆ। ਹਾਂਜੀ, ਬਹੁਤ ਵਧੀਆ। ਪਹਿਲਾਂ ਵੀ ਜਿਹੜੀ ਮਤਲਬ ਬਲਾਕ ਕਮੇਟੀ ਸੀ, ਡਾਕਟਰ ਟਹਿਣਾ ਸਾਹਿਬ, ਉਹਨਾਂ ਨੇ ਬੜਾ ਵਧੀਆ ਕੰਮ ਕੀਤਾ ਤੇ ਹੁਣ ਵੀ ਉਹ ਵਧੀਆ ਹੀ ਕੰਮ ਕਰਨਗੇ। ਜਦੋਂ ਪਹਿਲਾਂ ਵੀ ਉਹਨਾਂ ਨੇ ਬੜਾ ਸੰਘਰਸ਼ ਕੀਤਾ ਤੇ ਬੜਾ ਜਥੇਬੰਦਕ ਢੰਗ ਨਾਲ ਉਹਨਾਂ ਨੇ ਆਪਣੇ ਬਲਾਕ ਨੂੰ ਮਜ਼ਬੂਤ ਕੀਤਾ। ਆਉਣ ਵਾਲੇ ਦਿਨਾਂ 'ਚ ਅਸੀਂ ਉਮੀਦ ਕਰਦੇ ਹਾਂ ਵੀ ਉਸ ਤੋਂ ਵੀ ਵੱਧ ਵਧੀਆ ਕੰਮ ਕਰਨਗੇ। ਲਗਭਗ ਆਲ ਪੰਜਾਬ ਦੇ ਵਿੱਚ ਬਲਾਕ ਲੈਵਲ ਤੇ ਮਤਲਬ ਹੁਣ ਚੋਣ ਇਜਲਾਸ ਹੋ ਰਹੇ ਨੇ, ਉਸ ਤੋਂ ਬਾਅਦ ਡਿਸਟ੍ਰਿਕਟ ਇਜਲਾਸ ਹੋਣਗੇ, ਫਿਰ ਪੰਜਾਬ ਦਾ ਇਜਲਾਸ ਹੋਵੇਗਾ। ਇਹ ਸਿਸਟਮੈਟਿਕ ਢੰਗ ਨਾਲ ਸਾਰਾ ਮਤਲਬ ਚੋਣ ਹੁੰਦੀ ਹੈ।